ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਮਾਹਨ ਸਿੰਘ ਗੇਟ ਤੋਂ ਟਾਊਨ ਹਾਲ ਵੱਲ ਜਾਂਦੀ ਸੜਕ ਫਾਇਰ ਬ੍ਰਿਗੇਡ ਦਫ਼ਤਰ ਕੋਲ ਬੰਦ ਕੀਤੇ ਜਾਣ ਕਾਰਨ ਇਸ ਇਲਾਕੇ ਦੇ ਵਪਾਰੀ ਅਤੇ ਦੁਕਾਨਦਾਰ ਬਹੁਤ ਪਰੇਸ਼ਾਨ ਹਨ। ਵਪਾਰੀਆਂ ਅਤੇ ਦੁਕਾਨਦਾਰਾਂ ਦੀ ਇਸ ਮੁਸ਼ਕਿਲ ਦੇ ਹੱਲ ਲਈ ਭਾਰਤੀ ਵਪਾਰ ਮੰਡਲ ਪੰਜਾਬ ਦੇ ਪ੍ਰਧਾਨ ਰਾਜੀਵ ਅਨੇਜਾ ਨੇ ਇਲਾਕੇ ਦਾ ਦੌਰਾ ਕਰਕੇ ਲੋਕਾਂ ਨਾਲ ਗੱਲਬਾਤ ਕੀਤੀ ਅਤੇ ਭਰੋਸਾ ਦਿੱਤਾ ਕਿ ਉਹ ਇਸ ਬੰਦ ਰਸਤੇ ਨੂੰ ਖੁਲਵਾਉਣ ਲਈ ਪੁਲਿਸ ਕਮਿਸ਼ਨਰ ਅਤੇ ਨਗਰ ਨਿਗਮ ਕਮਿਸ਼ਨਰ ਨਾਲ ਗੱਲਬਾਤ ਕਰਨਗੇ। ਵਪਾਰੀਆਂ ਅਤੇ ਦੁਕਾਨਦਾਰਾਂ ਨੇ ਪ੍ਰਧਾਨ ਰਾਜੀਵ ਅਨੇਜਾ ਨੂੰ ਸਨਮਾਨਿਤ ਕੀਤਾ। ਜ਼ਿਲ੍ਹਾ ਪ੍ਰਧਾਨ ਰਾਜੀਵ ਦੁੱਗਲ, ਮੈਡੀਸਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਮਨਿੰਦਰ ਦੱਤਾ, ਰਾਜੂ ਨਾਰੰਗ, ਵਿਕਰਮ ਬੱਗਾ, ਸੁਰਿੰਦਰ ਸਿੰਘ ਅਤੇ ਅਮਿਤ ਮਹਾਜਨ ਸਮੇਤ ਕਈ ਲੋਕ ਮੌਜੂਦ ਸਨ।
ਅਸੀਂ ਬੜਾ ਹੀ ਸਾਰੇ ਦੁਕਾਨਦਾਰ, ਘੱਟ ਤੋਂ ਘੱਟ ਸੌ ਤੋਂ ਉੱਤੇ ਦੁਕਾਨਦਾਰ ਆ, ਜਿਹੜਾ ਕਿ ਬਹੁਤ ਜ਼ਿਆਦਾ ਦੁਖੀ ਹੋ ਚੱਲੇ ਆ। ਇੱਥੋਂ ਤੱਕ ਕਿ ਸਾਡੇ ਘਰ ਦੇ ਖਰਚੇ ਤੱਕ ਬਿਲਕੁਲ ਜ਼ੀਰੋ ਹੋ ਚੁੱਕੇ ਜੇ। ਦੁਕਾਨਾਂ ਜਿਹੜੇ ਅਸੀਂ ਗਿਆਰਾਂ ਵਜੇ ਰਾਤੀ ਦੁਕਾਨਾਂ ਬੰਦ ਕਰਦੇ ਹਾਂ, ਉਹ ਸੱਤ ਵਜੇ ਦੁਕਾਨਾਂ ਬੰਦ ਕਰਕੇ ਸਾਰੇ ਘਰ ਜਾ ਰਹੇ ਹਾਂ।
ਮੁਸ਼ਕਿਲ ਕੀ ਹੈ?
ਮੁਸ਼ਕਲ ਹੈ ਵੇ ਕਿ ਸਰ ਇੱਥੇ ਸੱਤ ਵਜੇ ਸਾਰੀਆਂ ਦੁਕਾਨਾਂ ਬੰਦ ਕਰਨ ਹਨੇਰੇ ਹੋ ਜਾਂਦੇ ਆ। ਜਿੰਨਾ ਵੀ ਟੂਰਿਸਟ ਹੈ ਇੱਧਰ, ਜਿਹੜਾ ਵੀ ਰਾਹ ਬੰਦ ਹੈ, ਰਾਹ ਬੰਦ ਵੇਖ ਕੇ ਸਰ ਇੱਧਰ ਕੋਈ ਵੀ ਨਹੀਂ ਆਉਂਦਾ। ਇੱਥੋਂ ਤੱਕ ਕਿ ਜਿੰਨੇ ਕਿਸੇ ਨੇ ਕੋਈ ਮੰਦਿਰ ਮੱਥਾ ਟੇਕਣਾ, ਕੋਈ ਗੁਰਦੁਆਰੇ ਜਾਣਾ, ਕੋਈ ਆਟੋ ਨਹੀਂ ਇੱਥੇ, ਕੋਈ ਰਕਸ਼ੇ ਵਾਲਾ ਆ ਨਹੀਂ ਜਾ ਸਕਦਾ ਕਿ ਜਿੰਨੇ ਵੀ ਜਾਣਾ ਉਸ ਸਾਈਡ ਪਰਲਾ ਘੁੰਮ ਕੇ ਜਾਣਾ ਪੈਂਦਾ, ਜਿਹਦੇ ਕਾਰਨ ਡੇਢ ਘੰਟਾ ਘੱਟ ਤੋਂ ਘੱਟ ਲੱਗਦਾ ਜੀ। ਉਨੀ ਦਿਨ ਨੂੰ ਲੋਕਾਂ ਦੀ ਸੇਵਾ ਤੱਕ ਖਤਮ ਹੋ ਜਾਂਦੀ ਹੈ।
ਡਿਮਾਂਡ ਕੀ ਹੈ?
ਡਿਮਾਂਡ ਇਹੀ ਹੈ ਜੀ, ਹੱਥ ਸਾਰਿਆਂ ਨੂੰ, ਸਾਰੇ ਦੁਕਾਨਦਾਰ ਇਹੀ ਕਹਿ ਰਹੇ ਆ ਕਿ ਸਰ ਆਏ ਨੇ ਤੇ ਅੱਜ ਸਾਡਾ ਇਹ ਵਾਲਾ ਰਾਹ ਖੁਲਾ ਕੇ ਤੇ ਸਾਡੇ ਦੁਕਾਨਦਾਰਾਂ ਕੋਈ ਸੋਚਿਆ ਜਾਵੇ, ਨਹੀਂ ਤੇ ਅਸੀਂ ਇਹ ਦੁਕਾਨਾਂ ਬੰਦ ਕਰਕੇ ਚਾਬੀਆਂ ਸਾਰੀਆਂ ਉਹਨਾਂ ਦੇ ਕਮਿਸ਼ਨਰ ਸਾਹਿਬ ਦੇ ਦਫ਼ਤਰ ਰੱਖ ਦੇਣ।
ਗੜੀ ਲੁੱਟ ਖੋਹ ਹੋਈ, ਉਹਨਾਂ ਨੇ ਕਿਹਾ ਜੀ ਜਿਹੜੇ ਲੁੱਟ ਖੋਹ ਕਰਨ ਵਾਲੇ ਆ ਉਹ ਇਧਰੋਂ ਦੀ ਹੀ ਜਾਂਦੇ ਆ। ਉਦੋਂ ਦਾ ਇਹ ਰਸਤਾ ਬੰਦ ਹੋ ਗਿਆ ਜੀ।
ਹੁਣ ਮੰਗ ਕੀ ਹੈ?
ਹਾਂਜੀ, ਮੰਗ ਇਹ ਆ ਕਿ ਦਰਵਾਜ਼ਾ ਖੋਲ੍ਹਿਆ ਜਾਏ, ਬੈਰੀਕੇਡ ਜਿਹੜਾ।
ਹੁਣ ਮੰਗ ਕੀ ਲੋਕਾਂ ਦੀ?
ਹਾਂ, ਸਾਰਿਆਂ ਨੂੰ ਪਰੇਸ਼ਾਨੀ ਹੈ, ਕੋਈ ਦਿਹਾੜੀ ਨਹੀਂ ਕਿਸੇ ਦੀ ਬਣਦੀ, ਸਾਰਾ ਸਾਰਾ ਦਿਨ ਸਾਰਾ ਦਿਨ ਵਿਹਲੇ ਬੈਠੇ ਰਹਿੰਦੇ ਆ।
ਸਾਰੇ ਵਿਹਲੇ
ਉਹ ਜੀ ਲੱਗਦਾ ਕੀ ਹੈ ਕਿ ਹਫਤੇ ਵਾਸਤੇ ਖੋਲਿਆ ਜਾਂਦਾ, ਬਾਅਦ ਚੋਂ ਬੰਦ ਕਰ-
ਦੋ ਵਾਰੀ ਹੋ ਚੁੱਕਾ ਸਰ, ਦੋ ਵਾਰੀ ਹੋ ਜਿੰਨੀ ਵੀ ਵਾਰੀ ਆ, ਇੱਕ ਹਫਤਾ ਖੁੱਲਦਾ, ਉਸ ਤੋਂ ਬਾਅਦ ਬੰਦ ਹੋ ਜਾਂਦਾ।
ਇਹ ਦੋ ਤਿੰਨ ਵਾਰੀ ਇਹ ਹੋ ਚੁੱਕਾ ਹੈ। ਉਹ ਰਕਸ਼ਾ ਲੈ ਰਕਸ਼ੇ ਲੈ ਜਾਂਦੇ ਆ ਤੇ ਉਹ ਬੰਦ ਕਰ ਦਿੰਦੇ ਆ ਫਿਰ।
ਮਾਨ ਸਿੰਘ ਗੇਟ ਚੌਂਕ ਦੇ ਵਿੱਚ ਜਿਹੜੀ ਵੀ ਜਿੰਨੇ ਵੀ ਦੁਕਾਨਦਾਰ ਨੇ ਇੱਥੇ, ਕਰੀਬ ਕਰੀਬ ਪੰਜਾਹ ਦੇ ਸੌ ਕਰੀਬ ਕਰੀਬ ਦੁਕਾਨਾਂ ਵਾ। ਅੱਜ ਉਹ ਦੁਕਾਨਦਾਰਾਂ ਨੇ ਸਾਨੂੰ ਬੁਲਾਇਆ ਇੱਥੇ। ਮੈਂ, ਮੇਰੇ ਪ੍ਰਧਾਨ ਜੀ ਰਜੀਵ ਦੁੱਗਲ ਜੀ, ਰਾਜੂ ਨਾਰੰਗ ਜੀ, ਪੰਡਿਤ ਜੀ ਔਰ ਮੇਰੇ ਵਿਕਰਮ ਬੱਗਾ ਜੀ ਔਰ ਸਾਰੇ ਸਾਥੀ ਸਰਸੀ ਇੱਥੇ ਆਏ ਆ ਤੇ ਅਸੀਂ ਇਹਨਾਂ ਦੀ ਮੁਸ਼ਕਲ ਸੁਣੀ ਹੈ ਕਿ ਕਈ ਸਾਲਾਂ ਤੋਂ ਇਹ ਰਸਤਾ ਜਿਹੜਾ ਕਾਰਪੋਰੇਸ਼ਨ ਜਾਂ ਪੁਲਿਸ ਨੇ ਬੰਦ ਕੀਤਾ ਹੋਇਆ ਹੈ, ਜਿਹਦੇ ਨਾਲ ਇਹ ਕਾਰੋਬਾਰ ਇਹਨਾਂ ਦਾ ਬੜਾ ਡਿਸਟਰਬ ਹੋ ਰਿਹਾ, ਬੜਾ ਖਰਾਬ ਹੋ ਰਿਹਾ ਹੈ। ਅਸੀਂ ਇਹਨਾਂ ਦੀ ਗੱਲ ਸਾਰੀ ਸੁਣੀ ਹੈ। ਅਸੀਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਅੱਠਾਂ ਦਿਨਾਂ ਦੇ ਵਿੱਚ ਵਿੱਚ ਕਾਰਪੋਰੇਸ਼ਨ ਹੋਵੇ, ਭਾਵੇਂ ਕਮਿਸ਼ਨਰ ਸਾਹਿਬ ਨੂੰ ਇੱਥੇ ਬੁਲਾਉਣਾ ਪਵੇ, ਭਾਵੇਂ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਇੱਥੇ ਬੁਲਾਉਣਾ ਪਵੇ, ਅਸੀਂ ਇਹਨਾਂ ਦਾ ਰਸਤਾ ਖੁਲ੍ਹਾ ਕੇ ਦੇਵਾਂਗੇ। ਇਹੀ ਤਾਂ ਸਮਝ ਨਹੀਂ ਆ ਰਹੀ ਜੀ ਕਿਉਂ ਬੰਦ ਕੀਤਾ, ਜਦ ਕਿ ਇਹਦੇ ਆਲੇ ਦੁਆਲੇ ਸਾਰੀਆਂ ਲਾਈਨਾਂ ਖੁੱਲ੍ਹੀਆਂ ਵਾ। ਸਿਰਫ ਇੱਕ ਇਹੀ ਲਾਈਨ ਬੰਦ ਕਰਕੇ ਇਹ ਦੁਕਾਨਦਾਰਾਂ ਨੂੰ ਅੱਜ ਵਿਹਲੇ ਬਿਠਾਉਣ ਦਾ ਮਗੀ ਅੱਜ ਬ- ਗੁੰਮ ਆ ਗਿਆ ਵਾ ਕਿ ਇਹਨਾਂ ਦੇ ਦੁਕਾਨਾਂ ਤੇ ਕਾਰੋਬਾਰ ਹੀ ਹੈ ਨਹੀਂ ਔਰ ਟੂਰਿਸਟ ਲਾਂਘਾ ਬੰਦ ਹੋ ਗਿਆ ਵਾ। ਸਾਹਮਣੇ ਲੌਂਗਾ ਦੇਵੀ ਮੰਦਿਰ ਹੈ, ਕੋਈ ਮੰਦਰ ਬੰਦਾ ਜਾ ਨਹੀਂ ਸਕਦਾ।
ਔਰ ਅਸੀਂ ਇਸੀ ਗੱਲ ਤੇ ਚੁੱਕ ਕੇ ਕਿ ਕਿਉਂ ਉਹਨਾਂ ਨਾਲ ਵਿਤਕਰਾ ਹੋ ਰਿਹਾ ਵਾ, ਸਰਕਾਰ ਕਿਉਂ ਵਿਤਕਰਾ ਕਰ ਰਹੀ ਹੈ, ਕਾਰਪੋਰੇਸ਼ਨ ਜਾਂ ਪੁਲਿਸ ਕਿਉਂ ਉਹਨਾਂ ਨਾਲ ਵਿਤਕਰਾ ਕਰ ਰਹੀ ਹੈ ਕਿ ਇਹ ਦੁਕਾਨਦਾਰ ਪੰਜਾਹ ਸੌ ਜਿਹੜੇ ਦੁਕਾਨਦਾਰ ਨੇ ਆਪਣੇ ਚਾਬੀਆਂ ਲੈ ਕੇ ਇਹਨਾਂ ਦੇ ਕੋਲ ਚਾਬੀਆਂ ਬੰਦ, ਦੁਕਾਨਾਂ ਬੰਦ ਕਰ ਦਿੰਦੇ ਆ ਅਗਰ ਰਸਤਾ ਨਹੀਂ ਖੋਲ੍ਹਣਾ ਤੇ।